ਸੰਜੀਵ ਧਰਮਾਣੀ ਦੀ ਰਚਨਾ ਜ਼ਿੰਦਗੀ 'ਤੇ ਹਾਵੀ ਹੁੰਦਾ ਸੋਸ਼ਲ ਮੀਡਿਆ। ਅੱਜ ਵਿਗਿਆਨ ਨੇ ਇੰਨੀ ਤਰੱਕੀ ਕਰ ਲਈ ਹੈ ਅਤੇ ਸੰਚਾਰ ਦੇ ਸਾਧਨਾਂ ਵਿੱਚ ਵਾਧਾ ਹੋ ਗਿਆ ਕਿ ਦੁਨੀਆ ਸਾਡੀ ਮੁੱਠੀ ਵਿੱਚ ਹੋ ਗਈ ਜਾਪਦੀ ਹੈ। ਤਰ੍ਹਾਂ ਤਰ੍ਹਾਂ ਦੇ ਉਪਕਰਨਾਂ ਤੇ ਭਾਂਤ ਭਾਂਤ ਦੇ ਮੋਬਾਈਲ ਫੋਨ ਭਾਵ ਸੋਸ਼ਲ ਮੀਡੀਆ ਦਾ ਪ੍ਰਭਾਵ ਸਾਡੇ ਉੱਤੇ, ਸਾਡੀ ਜ਼ਿੰਦਗੀ ਉੱਤੇ ਤੇ ਸਾਡੇ ਆਪਣਿਆਂ ਉੱਤੇ ਇੰਨਾ ਵੱਧ ਗਿਆ ਤੇ ਅਸੀਂ ਸਭ ਇਸ ਦੇ ਹੱਦ ਤੋਂ ਵੱਧ ਆਦੀ ਹੋ ਕੇ ਜਾਪਦੇ ਹਾਂ ਕਿ ਅਸੀਂ ਆਪਣੇ ਮਨ ਦੇ ਭਾਵਾਂ ਨੂੰ ਅਤੇ ਖੁੱਲ੍ਹੇ ਸੁਭਾਅ ਰਾਹੀਂ ਹਾਸੇ ਠੱਠੇ ਕਰਨ ਨੂੰ ਪਹਿਲ ਦੇਣ ਤੋਂ ਗੁਰੇਜ਼ ਕਰਨ ਲੱਗ ਪਏ ਹਾਂ ਤੇ ਕੇਵਲ ਤੇ ਕੇਵਲ ਸੋਸ਼ਲ ਮੀਡੀਆ ਤੇ ਹੀ ਪੂਰਨ ਕੇਂਦਰਿਤ ਹੋ ਕੇ ਸੀਮਤ ਹੋ ਗਏ ਹਾਂ। ਇਹ ਸਥਿਤੀ ਆਪਣਿਆਂ ਨੂੰ ਆਪਣਿਆਂ ਤੋਂ ਵੱਖ ਕਰਕੇ ਪਰਿਵਾਰਕ ਸਾਂਝ ਤੇ ਭਾਈਚਾਰਕ ਸਾਂਝ ਨੂੰ ਖੜੋਤ ਵੱਲ ਲੈ ਜਾ ਰਹੀ ਹੈ। ਭਾਵੇਂ ਕਿ ਅਸੀਂ ਸੋਸ਼ਲ ਮੀਡੀਆ ਰਾਹੀਂ ਇੱਕ ਦੂਜੇ ਨਾਲ ਕਾਫੀ ਨੇੜਤਾ ਜਿਹੀ ਮਹਿਸੂਸ ਕਰਦੇ ਹਾਂ, ਪਰ ਅਸਲੀਅਤ ਤਾਂ ਇਸ ਤੋਂ ਕੁਝ ਵੱਖ ਹੈ ਕਿ ਸੋਸ਼ਲ ਮੀਡੀਆ ਇੰਨਾ ਹਾਵੀ ਹੋ ਗਿਆ ਜਾਪਣ ਲੱਗਾ ਕਿ ਇੱਕ ਪਰਿਵਾਰ ਦੇ ਵੱਖ-ਵੱਖ ਮੈਂਬਰ ਆਪਸੀ ਵਿਚਾਰ ਵਟਾਂਦਰਾ ਕਰਨ ਤੇ ਮਨ ਦੇ ਵਿਚਾਰਾਂ ਦੀਆਂ ਪਰਤਾਂ ਖੋਲ੍ਹਣ ਤੇ ਸਾਂਝੀਆਂ ਕਰਨ ਦੀ ਥਾਂ ਤੇ ਮੋਬਾਈਲ ਫੋਨਾਂ ਤੇ ਸੋਸ਼ਲ ਮੀਡੀਆ ਤੇ ਹੀ ਪੂਰਨ ਕੇਂਦਰਿਤ ਹੋ ਕੇ ਰਹਿ ਗਏ ਨੇ। ਇਹ ਸਥਿਤੀ ਤੇ ਨੇੜਤਾ ਹਕੀਕਤ ਤੋਂ ਦੂਰ ਲੱਗਦੀ ਹੈ, ਪਰ ਇਹ ਸਥਿਤੀ ਸਥਾਈ ਨਾ ਹੋ ਕੇ ਅਸਥਾਈ ਹੁੰਦੀ ਹੈ। ਹਾਂ, ਕੁਝ ਪਲ ਕੁਝ ਸਮੇਂ ਲਈ ਸੋਸ਼ਲ ਮੀਡੀਆ ਨਾਲ ਜੁੜਨਾ ਸਹੀ ਹੈ, ਪਰ ਘੰਟਿਆਂ ਬੱਧੀ ਆਪਣੀ, ਆਪਣੇ ਪਰਿਵਾਰ ਦੀ ਤੇ ਭਾਈਚਾਰਕ ਹੋਂਦ ਨੂੰ ਵਿਸਾਰ ਕੇ ਇਸ ਵਿੱਚ ਹੀ ਰੁੱਝ ਜਾਣਾ ਨੁਕਸਾਨਦਾਇਕ ਤੇ ਪਰਿਵਾਰਕ ਤੇ ਭਾਈਚਾਰਕ ਸਾਂਝਾਂ ਦੇ ਤਿੜਕਣ ਦਾ ਯੋਗ ਕਾਰਨ ਬਣ ਨਿਬੜਦਾ ਹੈ। ਨਵੀਂ ਤਕਨੀਕ ਨੂੰ ਜ਼ਰੂਰ ਅਪਣਾਓ, ਤਕਨੀਕ ਦੇ ਲਾਭ ਜ਼ਰੂਰ ਪ੍ਰਾਪਤ ਕਰੋ, ਨਾਲ ਜੁੜੋ, ਪਰ ਹੱਦ ਵਿੱਚ ਰਹਿ ਕੇ, ਹੋਂਦ ਵਿੱਚ ਰਹਿ ਕੇ, ਦਾਇਰੇ ਵਿੱਚ ਰਹਿ ਕੇ, ਕਿਉਂਕਿ ਅਸੀਂ ਸਭ ਮਨੁੱਖ ਹਾਂ, ਕੋਈ ਬੇਜਾਨ ਪੱਥਰ ਦੀਆਂ ਜਾਂ ਲੋਹੇ ਦੀਆਂ ਮੂਰਤਾਂ ਨਹੀਂ, ਕਿਉਂਕਿ ਸਾਡੇ ਵਿੱਚ ਭਾਵ ਹਨ, ਅਹਿਸਾਸ ਹਨ। ਇਸ ਲਈ ਇਨਸਾਨ ਤੇ ਇਨਸਾਨੀਅਤ ਨੂੰ ਜਿਉਂਦੇ ਰੱਖਣ ਲਈ ਸੋਸ਼ਲ ਮੀਡੀਆ ਨੂੰ ਆਪਣੇ ਤੇ ਹਾਵੀ ਕਦੇ ਵੀ ਨਹੀਂ ਹੋਣ ਦੇਣਾ ਚਾਹੀਦਾ ਤੇ ਇਹ ਨਾ ਹੋਵੇ ਕਿ ਇਹ ਸਾਡੇ ਪਰਿਵਾਰ ਜਾਂ ਸਮਾਜਿਕ ਤੇ ਭਾਈਚਾਰਕ ਤੰਦਾਂ, ਪਰਿਵਾਰ ਤੇ ਸਾਂਝੀਵਾਲਤਾ ਨੂੰ ਹੀ ਖਤਮ ਕਰਕੇ ਰੱਖ ਦੇਵੇ।